ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਅਤੇ ਸਾਰੇ ਖੁਸ਼ੀਆਂ ਭਰਿਆ ਆਪਣਾ ਦਿਨ ਬਤੀਤ ਕਰੋ। ਚਲੋ ਜੀ, ਆਪਣੇ ਕੋਲ ਇੱਧਰ ਦੁੱਧ ਥੋੜ੍ਹਾ ਜਿਹਾ ਬਚਿਆ ਸੀਗਾ ਅਤੇ ਆਪਾਂ ਨੇ ਪਨੀਰ ਬਣਾ ਕੇ ਸੇਵ ਕਰ ਲਿਆ, ਕਿਉਂਕਿ ਘਰੇ ਬਚਿਆ ਦੁੱਧ ਜਿਹੜਾ ਪਨੀਰ ਬਣਾ ਕੇ ਸੇਵ ਕਰ ਲਈਏ ਕਿ ਜਿਵੇਂ ਆਪਣੇ ਘਰੇ ਕੋਈ ਗੈਸਟ ਵਗੈਰਾ ਆ ਜਾਂਦੇ ਛੇਤੀ, ਕਿਸੇ ਵੇਲੇ ਸਬਜ਼ੀ ਨਹੀਂ ਮਾਰਕੀਟ ਲੈਣ ਜਾਇਆ ਜਾਂਦਾ, ਅਤੇ ਆਪਾਂ ਛੇਤੀ ਛੇਤੀ ਪਨੀਰ ਕੱਢੋ, ਵਿੱਚ ਪਾਓ ਪਿਆਜ਼, ਵਿੱਚ ਜੇ ਮਟਰ ਪਏ ਘਰੇ ਹਰੇ ਸੇਵ ਕੀਤੇ ਹੋਏ ਉਹ ਪਾ ਲਓ, ਨਹੀਂ ਤਾਂ ਆਲੂ ਪਾ ਕੇ ਅਤੇ ਭੁਰਜੀ ਬਣਾ ਦਿਓ ਗੈਸਟਾਂ ਵਾਸਤੇ, ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਇਕੱਲੀ ਪਿਆਜ਼ ਪਾ ਕੇ ਵੀ ਬਣਾ ਦੋਗੇ ਤਾਂ ਬਹੁਤ ਵਧੀਆ। ਆਪਾਂ ਨੇ ਇਸੇ ਤਰ੍ਹਾਂ ਸਾਰਾ ਪਨੀਰ ਕੱਟ ਕੇ ਅਤੇ ਇਹਨੂੰ ਹੁਣ ਸੇਵ ਕਰਕੇ ਫਰੀਜ਼ਰ 'ਚ ਰੱਖ ਲੈਣਾ। ਪਨੀਰ ਦਾ ਕੁਛ ਨਹੀਂ ਖਰਾਬ ਹੁੰਦਾ ਹੁੰਦਾ ਜਿੰਨਾ ਚਿਰ ਮਰਜ਼ੀ ਉੱਤੇ ਤੁਸੀਂ ਫਰੀਜ਼ਰ ਵਿੱਚ ਸੇਵ ਕਰਕੇ ਰੱਖ ਸਕਦੇ ਹੋ। ਅਗਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ thank you so ਮੱਚ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ ਭਰਾ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਲਾਈਕ ਕਰਦੇ ਆ, thank you so ਮੱਚ। ਤੇ ਕੋਈ ਵੀਡੀਓ ਨਹੀਂ ਬਣਾਈ ਗਈ ਸੀ because ਨਾ ਠੀਕ ਨਹੀਂ ਹਜੇ ਪ੍ਰੋਪਰ ਮੈਂ, ਤੇ ਫਿਰ ਆਪਾਂ ਜਦੋਂ ਥੋੜ੍ਹੇ ਠੀਕ ਹੋ ਗਏ ਉਦੋਂ ਬਣਾਉਣੀਆਂ ਸ਼ੁਰੂ ਕਰਾਂਗੇ ਵੀਡੀਓ। ਤੇ ਇਸ ਲਈ ਤਦ ਤੱਕ ਲਈ ਇੰਨਾ ਕੁ ਕੁਛ ਜਿੰਨਾ ਕੁ ਆਪਣੇ ਵੱਸ ਜਿਹੇ 'ਚ ਹੈਗਾ, ਕਿਉਂਕਿ because video ਰੈਸਪੀਆਂ ਬਣਾਉਣ ਵਾਸਤੇ ਖੜ੍ਹਨਾ ਪੈਂਦਾ ਅਤੇ ਖੜ੍ਹਿਆ ਜਾਂਦਾ ਨਹੀਂ ਗਾ, ਅਤੇ ਫਿਰ ਇਸ ਕਰਕੇ ਇੰਨਾ ਕੁ ਹੀ ਹੈ। ਅਤੇ ਚਲੋ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਅੱਜ ਰਾਜਵੀਰ ਜਵੰਦਾ ਦਾ ਭੋਗ ਵੀ ਸੀਗਾ, ਹੈ ਨਾ, ਸਾਰੇ ਕੰਮ ਹੀ ਹੋ ਜਾਂਦੇ ਆ। ਅਤੇ ਵੀਡੀਓ ਫੁੱਲ ਵਾਚ ਕਰਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹਜੇ ਪ੍ਰੋਪਰ ਬੋਲਿਆ ਵੀ ਨਹੀਂ ਜਾਂਦਾ ਮੇਰੇ ਕੋਲੋਂ ਥੋੜ੍ਹਾ, ਅਤੇ ਨਾਲੇ ਅਤੇ ਨਾਲੇ ਸਿਹਤ ਵੀ ਨਹੀਂ ਠੀਕ ਹੈ। ਅਤੇ ਮਿਲਾਂਗੇ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਕੋਈ ਚੰਗੀਆਂ ਰੈਸਪੀਆਂ ਲੈ ਕੇ, ਅਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੁਖ ਦੁਨੀਆ।
ਤੇ ਤੁਸੀਂ ਦਿਓ ਆਗਿਆ।